ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੰਪਿਊਟਰ ਅਧਿਆਪਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਨਹੀਂ ਤੇ ਬੇਸ਼ਰਮੋ ਡੁੱਬ ਮਰੋ।
ਡੁੱਬ ਮਰੋ, ਡੁੱਬ ਮਰੋ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਸ਼ਿਫਟ ਕਰੋ।
ਸ਼ਿਫਟ ਕਰੋ, ਸ਼ਿਫਟ ਕਰੋ।
CSR ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਛੇਵਾਂ ਪੇ ਕਮਿਸ਼ਨ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਭਾਈ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ, ਤੁਸੀਂ ਕਿੱਥੋਂ ਆਏ ਹੋ?
ਮੁਰਦਾਬਾਦ, ਮੁਰਦਾਬਾਦ।
ਮੈਂ ਜੀ ਅਜੇਪਾਲ ਸਿੰਘ, ਤਰਨਤਾਰਨ ਡਿਸਟ੍ਰਿਕਟ ਤੋਂ ਆਇਆ ਜੀ ਤੇ ਸੰਘਰਸ਼ ਕਮੇਟੀ 'ਚ 1 ਸਤੰਬਰ ਤੋਂ ਨਾਲ ਜੁੜੇ ਹੋਏ ਆ ਤੇ ਸਰਕਾਰ ਦੇ ਖਿਲਾਫ ਲੜ ਰਹੇ ਆ, ਕਿਉਂਕਿ 2011 ਕੰਪਿਊਟਰ ਫੈਕਲਟੀਜ਼ ਨੂੰ ਰੈਗੂਲਰ ਆਰਡਰ ਦਿੱਤੇ ਗਏ ਸੀ ਪੰਜਾਬ ਸਰਕਾਰ ਵੱਲੋਂ। ਉਹਦੇ ਵਿੱਚ ਕੋਈ ਸ਼ਰਤਾਂ ਸੀ, ਪਰ ਉਸ ਆਰਡਰ ਨੂੰ ਪੂਰੀ ਤਰ੍ਹਾਂ ਇਨ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ। ਉਹਦੇ ਅਵਜ ਵਿੱਚ ਹੀ ਅਸੀਂ ਇਸ ਧਰਨੇ ਵਿੱਚ ਬੈਠੇ ਸੀ 165 ਦਿਨਾਂ ਤੋਂ, ਤੇ ਜੋ ਕਿ ਲਗਾਤਾਰ ਚੱਲ ਰਿਹਾ 165 ਦਿਨਾਂ ਤੋਂ। ਸਰਕਾਰ ਨਾਲ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ, ਬਟ ਫਿਰ ਵੀ ਸਰਕਾਰ ਨੇ ਉਸ ਮੀਟਿੰਗਾਂ ਵਿੱਚ ਯੈਸ ਕਰਦੇ ਕਰਦੇ ਬਟ ਅਲਟੀਮੇਟਲੀ ਕੋਈ ਆਊਟਪੁੱਟ ਸਾਨੂੰ ਨਹੀਂ ਦਿੱਤੀ ਗਈ। ਤੇ ਇੱਕ ਜੀ ਜਿੱਦਾਂ ਸ਼ੁਰੂ ਵਿੱਚ ਹੀ 2022 ਵਿੱਚ ਹੀ ਸਿੱਖਿਆ ਮੰਤਰੀ ਨੇ ਬਿਆਨ ਦਿੱਤਾ ਸੀ 15 ਸਤੰਬਰ 2022 ਨੂੰ ਕਿ ਅਸੀਂ ਤੁਹਾਡੇ ਤੇ CSR ਤੇ ਪੇ ਕਮਿਸ਼ਨ ਲਾਗੂ ਕਰ ਦੇਵਾਂਗੇ, ਬਟ ਉਹ ਵਾਅਦਾ ਸੋਸ਼ਲ ਮੀਡੀਆ ਤੇ ਹੀ ਰਹਿ ਗਿਆ ਤੇ ਉਹਦੇ ਵਾਅਦੇ ਨੂੰ ਪੂਰਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਕਾਫੀ ਮੀਟਿੰਗਾਂ ਆਈਆਂ, ਪਰ ਉਸ ਮੀਟਿੰਗਾਂ 'ਚ ਵੀ ਕੁਝ ਨਹੀਂ ਨਿਕਲਿਆ। ਆ ਪਿੱਛੇ ਜੇ ਡੀਏ ਦੀ ਐਵਜ ਮੰਗਿਆ ਸੀ, ਡੀਏ ਮੰਗਿਆ ਸੀ ਸਿਰਫ ਇੱਕ ਇੰਟਰਿਮ ਰਿਲੀਫ ਦੇ ਤੌਰ ਤੇ ਕਿ ਜਦੋਂ ਤੱਕ ਪੇ ਕਮਿਸ਼ਨ ਦੇ ਪਾਉਂਦੇ ਉਹਦੀ ਇੰਟਰਿਮ ਰਿਲੀਫ ਦੇ ਤੌਰ ਤੇ ਡੀਏ ਦੇ ਦਿਓ, ਪਰ ਡੀਏ ਵੀ ਅਦਰਵਾਈਜ਼ ਨਹੀਂ ਦਿੱਤਾ ਗਿਆ। ਉਹਨਾਂ ਨੇ 33% ਸਿਰਫ ਉੱਕਾ ਪੁੱਕਾ ਦੇ ਕੇ ਮਤਲਬ ਆਪਣਾ ਫਿਰ ਵਾਅਦਾ ਪੂਰਾ ਨਹੀਂ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹ ਵਾਅਦਾ ਸਾਡਾ ਫਿਰ ਪੂਰਾ ਕਰੂਗੀ, ਅਨਰਿਵਾਈਜ਼ਡ ਡੀਏ ਜਾਂ 6 ਪੇ ਕਮਿਸ਼ਨ ਦੇਗੀ, ਕਿਉਂਕਿ ਪਿਛਲੀ ਲਾਸਟ ਮੀਟਿੰਗ 'ਚ ਪ੍ਰਿੰਸੀਪਲ ਫਾਈਨਾਂਸ ਸੈਕਟਰੀ ਨਾਲ ਗੱਲਬਾਤ ਹੋਈ ਸੀ ਸਾਰੀ। ਉਹ ਕਹਿ ਰਹੇ ਸੀ ਕਿ 3 ਦਿਨਾਂ ਵਿੱਚ ਤੁਹਾਡਾ ਕਲੀਅਰ ਕਰ ਦਿੱਤਾ ਜਾਵਾਂਗੇ, ਜਾਂ ਅਨਰਿਵਾਈਜ਼ਡ ਡੀਏ ਦੇਵਾਂਗੇ ਜਾਂ 6 ਪੇ ਕਮਿਸ਼ਨ ਦੇਵਾਂਗੇ। ਬਟ 3 ਦਿਨ ਛੱਡੋ, ਅੱਜ ਪੂਰਾ ਫਿਰ 7-8 ਦਿਨ ਹੋ ਗਏ ਆ, ਫਿਰ ਵੀ ਉਹ ਸਰਕਾਰ ਆਪਣੇ ਵਾਅਦੇ ਦੇ ਪੂਰਾ ਨਹੀਂ ਖਰੇ ਉਤਰ ਸਕੀ। ਤੇ ਇਸ ਲਈ ਅਸੀਂ ਉਮੀਦ ਹੈ ਕਿ 17 ਤੋਂ ਪਹਿਲਾਂ ਪਹਿਲਾਂ ਜਾਂ ਇਸ ਹਫ਼ਤੇ ਵਿੱਚ ਪੂਰਾ ਮਸਲਾ ਸਾਡਾ ਹੱਲ ਹੋ ਜਾਏਗਾ, ਨਹੀਂ ਤਾਂ ਫਿਰ ਉਸ ਦੇ ਐਵਜ ਵਜੋਂ 17 ਫਰਵਰੀ ਨੂੰ ਮੁਹਾਲੀ ਵਿਖੇ ਇੱਕ ਜ਼ੋਰਦਾਰ ਇੱਕ ਮਹਾਰੈਲੀ ਕੀਤੀ ਜਾਊਗੀ।
ਜਿਹੜੀ 17 ਤਰੀਕ ਦੀ ਤੁਸੀਂ ਗੱਲ ਕੀਤੀ ਹੈ, ਮਹਾਰੈਲੀ ਕੀਤੀ ਹੈ, ਉਹ ਤੇ ਕਿੱਥੇ ਕਿੱਥੇ ਦੇ ਮਤਲਬ ਆ ਕੇ ਕੰਪਿਊਟਰ ਟੀਚਰ ਆ ਕੇ ਹਾਜ਼ਰੀ ਭਰਨਗੇ?
ਉੱਥੇ ਪੂਰੇ ਪੰਜਾਬ ਦੇ ਕੰਪਿਊਟਰ ਫੈਕਲਟੀ ਹਾਜ਼ਰ ਹੋਣਗੇ ਜੀ, ਹਰ ਜ਼ਿਲ੍ਹੇ ਤੋਂ ਹੋਣਗੇ ਜੀ।
ਕਿਸ ਤਰ੍ਹਾਂ ਦੀ ਗਤੀਵਿਧੀ ਤੁਹਾਡੀ ਚੱਲ ਰਹੀ ਹੈ? ਸਾਰੇ ਕੰਪਿਊਟਰ ਟੀਚਰ ਨਾਲ ਤੁਹਾਡਾ ਗੱਲਬਾਤ ਹੋ ਰਹੀ ਹੈ ਕਿ ਦਿੱਲੀ ਜਾਣ, ਚੰਡੀਗੜ੍ਹ ਜਾਣ ਵਾਸਤੇ, ਮੋਹਾਲੀ ਜਾਣ ਵਾਸਤੇ?
ਮੁਹਾਲੀ, ਹਾਂਜੀ, ਸਾਰੇ ਕੰਟੈਕਟ 'ਚ ਨੇ ਜੀ, ਸਾਰੇ ਪੂਰੇ ਜੋਸ਼ ਨਾਲ ਆ ਜੀ, ਪੂਰੇ ਜੋਸ਼ ਨਾਲ ਪਹੁੰਚਣਗੇ ਜੀ ਉਸ ਦਿਨ।
ਕਿੰਨੇ ਕੁ ਮਤਲਬ ਤੁਸੀਂ ਕੰਪਿਊਟਰ ਦਾ ਟੀਚਰ ਉੱਥੇ ਜਾ ਸਕਦੇ?
ਉੱਥੇ 2-3 ਹਜ਼ਾਰ ਦੇ ਕਰੀਬ ਦੇ ਗਿਣਤੀ 'ਚ ਕੰਪਿਊਟਰ ਅਧਿਆਪਕ ਜ਼ਰੂਰ ਪਹੁੰਚਣਗੇ ਜੀ।
ਔਰ ਪੰਜਾਬ ਸਰਕਾਰ ਨੇ ਜੇ ਤੁਹਾਡੀਆਂ ਮੰਗਾਂ ਦੇ ਵੱਲ ਧਿਆਨ ਪੂਰਾ ਨਾ ਦਿੱਤਾ, ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਇਹ ਜੀ 17 ਦੀ ਮਹਾਰੈਲੀ ਤੋਂ ਬਾਅਦ ਦੇਖਾਂਗੇ ਕੀ ਬਣਦਾ। ਜਿੱਦਾਂ ਅੱਗੇ ਦਿੱਲੀ 'ਚ ਗੁਪਤ ਐਕਸ਼ਨ ਕੀਤਾ ਗਿਆ ਸੀ, ਉਸੇ ਤਰ੍ਹਾਂ ਹੀ ਕੋਈ ਨਾ ਕੋਈ ਫਿਰ ਕੋਈ ਹੋਰ ਐਕਸ਼ਨ ਨੂੰ ਜਾਂ ਸਰਕਾਰ ਤੱਕ ਆਪਾਂ ਪਹੁੰਚਾਵਾਂਗੇ ਕਿੱਦਾਂ ਐਕਸ਼ਨ ਕਰਦੇ ਆ। ਲਾਸਟ ਨਹੀਂ ਸਹੀ ਹੋਈ।
ਤੇ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿਹੜੇ ਸ਼ਹਿਰ 'ਚ ਹੋ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਅਸੀਂ ਸਾਰੇ ਜਿੰਨੇ ਜਾਣੇ ਵੀ ਆ, ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਆਏ ਹੋਏ ਆ।
ਤੇ ਕੀ ਕਹਿਣਾ ਚਾਹੋਗੇ, ਸਰਕਾਰ ਨੇ ਕਈ ਵਾਰ ਤੁਹਾਡੀਆਂ ਮੰਗਾਂ ਵੱਲ ਧਿਆਨ ਦਿੱਤਾ, ਪਰ ਗੱਲਾਂ ਬਾਤਾਂ ਹੋਈਆਂ, ਪਰ ਉਹਨੇ ਧਿਆਨ ਨਹੀਂ ਦਿੱਤਾ ਤੁਹਾਡੀਆਂ ਮੰਗਾਂ ਵੱਲ, ਉਹਦੇ ਬਾਰੇ ਕੀ?
ਦੇਖੋ ਜੀ, ਪਹਿਲੀਆਂ ਸਰਕਾਰਾਂ ਜੋ ਅਸੀਂ ਭਰਤੀ ਹੋਏ ਆ 2005 ਤੋਂ, ਚਾਹੇ ਅਕਾਲੀ ਸਰਕਾਰ ਰਹੀ ਆ, ਚਾਹੇ ਕਾਂਗਰਸ ਸਰਕਾਰ ਰਹੀ ਆ, ਉਹਨਾਂ ਸਾਰਿਆਂ ਨੇ ਸਾਡੀ ਗੱਲਬਾਤ ਸੁਣੀ ਆ। ਹਰ ਵਾਰੀ ਸਾਨੂੰ ਆਸ਼ਵਾਸਨ ਇਹੋ ਦਿੰਦੇ ਆ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਨੇ, ਤੁਹਾਡਾ ਹੱਲ ਜਿਹੜਾ ਵਾ ਉਹ ਕੀਤਾ ਜਾਏਗਾ। ਉਸ ਤੋਂ ਬਾਅਦ ਜਿਵੇਂ ਸਰਕਾਰ ਆਈ, Aam Aadmi Party ਦੀ ਸਰਕਾਰ ਆਈ ਆ, ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਹੀ ਦਿੱਤੇ ਆ। ਮੀਟਿੰਗਾਂ ਸਾਡੀਆਂ ਜਿਹੜੀਆਂ ਲਗਭਗ 70-80 ਦੇ ਕਰੀਬ ਮੀਟਿੰਗਸ ਹੋ ਚੁੱਕੀਆਂ ਨੇ। ਚਾਹੇ ਮੰਤਰੀ ਆ, ਚਾਹੇ ਕੋਈ ਸਰਕਾਰੀ ਉੱਚ ਅਧਿਕਾਰੀ ਆ, ਸਾਰਿਆਂ ਨੇ ਸਾਨੂੰ ਇਹੀ ਕਿਹਾ ਹੈ ਕਿ ਤੁਹਾਡੀਆਂ ਮੰਗਾਂ ਜਾਇਜ਼ ਆ, ਪਰ ਹੱਲ ਸਾਡਾ ਜਿਹੜਾ ਵਾ ਕੋਈ ਨਹੀਂ ਕਰ ਰਿਹਾ। ਸਾਡੀ ਮੰਗ ਇੱਕ ਹੀ ਆ ਕਿ ਜਿੰਨਾ ਚਿਰ ਤੱਕ, ਸਾਡੀ ਪਹਿਲੀ ਮੰਗ ਤੇ ਇਹ ਆ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਸ਼ਿਫਟ ਕੀਤਾ ਜਾਵੇ। ਉਸ ਤੋਂ ਬਾਅਦ ਜਿੰਨਾ ਚਿਰ ਤੱਕ ਉਹ ਪ੍ਰੋਸੈਸ ਚੱਲਦਾ ਆ, ਇਨ ਬਿਟਵੀਨ ਸਾਨੂੰ ਜਿਹੜਾ ਆ ਅਨਰਿਵਾਈਜ਼ਡ ਡੀਏ ਜਿਹੜਾ ਆ ਉਹ ਦਿੱਤਾ ਜਾਵੇ। ਇਹ ਸਾਡੀ ਮੇਨ ਮੰਗ ਹੈ ਜੀ।
ਜਿਸ ਤਰ੍ਹਾਂ ਦਿੱਲੀ ਦੇ ਵਿੱਚ ਤੁਸੀਂ ਪ੍ਰਦਰਸ਼ਨ ਕੀਤਾ ਸੀ, ਆਮ ਪਾਰਟੀ ਨੂੰ ਝਟਕਾ ਲੱਗਿਆ, ਉਹ 2000 ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਤੁਹਾਡਾ ਪ੍ਰੋਟੈਸਟ ਹੋਏਗਾ?
ਦੇਖੋ ਜੀ, ਅਸੀਂ ਦਿੱਲੀ ਦੇ ਵਿੱਚ ਵੀ ਸਾਡੇ ਤੇ ਵੀ ਦਬਾਅ ਸੀ, ਸਰਕਾਰ ਤੇ ਵੀ ਪੂਰਾ ਦਬਾਅ ਸੀ। ਉਹਨਾਂ ਨੇ ਸਾਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਅਸੀਂ ਦਿੱਲੀ ਤੱਕ ਪਹੁੰਚ ਨਾ ਸਕੀਏ, ਪਰ ਫਿਰ ਵੀ ਜਿਹੜੇ ਪੰਜਾਬ ਭਰ ਤੋਂ ਕੰਪਿਊਟਰ ਅਧਿਆਪਕ ਇਕੱਠੇ ਹੋ ਕੇ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਰੇਲਾਂ ਰਾਹੀਂ ਜਾਂ ਆਪਣੀਆਂ ਕਾਰਾਂ ਕਰਕੇ ਪਹੁੰਚੇ ਦਿੱਲੀ ਦੇ ਵਿੱਚ, ਲਗਭਗ 900 ਹਜ਼ਾਰ ਦੀ ਗਿਣਤੀ ਵਿੱਚ ਪਹੁੰਚੇ। ਤੇ ਇਸੇ ਤਰ੍ਹਾਂ ਹੀ ਜੇਕਰ ਸਰਕਾਰ ਸਾਨੂੰ ਹੁਣ ਪਿੱਛੇ ਜਿਹੜੀ ਮੀਟਿੰਗ ਹੋ ਕੇ ਹਟੀ ਆ 4 ਤਰੀਕ ਨੂੰ, ਉਹਦੇ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਅਨਰਿਵਾਈਜ਼ਡ ਡੀਏ ਜਿਹੜਾ ਆ ਉਹ ਲਾਗੂ ਕਰ ਦਿੱਤਾ ਜਾਏਗਾ 2-3 ਦਿਨਾਂ ਦੇ ਵਿੱਚ ਹੀ, ਪਰ ਕਾਫੀ ਦਿਨ ਬੀਤ ਚੁੱਕੇ, ਹਾਲੇ ਤੱਕ ਵੀ ਸਰਕਾਰ ਨੇ ਉਹਦਾ ਕੋਈ ਰਿਜ਼ਲਟ ਜਿਹੜਾ ਸਾਨੂੰ ਨਹੀਂ ਦਿੱਤਾ। ਜੇਕਰ ਸਰਕਾਰ ਸਾਡੀ ਇਹ ਮੰਗ ਨਹੀਂ ਪੂਰੀ ਕਰਦੀ, ਇੱਕ ਤੇ ਅਸੀਂ 17 ਤਰੀਕ ਨੂੰ, 17 ਫਰਵਰੀ ਨੂੰ ਜਿਹੜਾ ਵਾ ਉਹ ਰੈਲੀ ਕਰ ਰਹੇ ਹਾਂ, ਮਹਾ ਰੈਲੀ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ ਭਰ ਦੇ ਕੰਪਿਊਟਰ ਅਧਿਆਪਕ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਪਹੁੰਚਣਗੇ। ਉਹਦੇ ਵਾਸਤੇ ਲਾਮਬੰਦੀ ਵੀ ਲਗਾਤਾਰ ਕੀਤੀ ਜਾ ਰਹੀ ਆ, ਬਲਾਕ ਵਾਈਜ਼ ਚਾਹੇ ਸੋਸ਼ਲ ਮੀਡੀਆ ਰਾਹੀਂ ਵੀ ਲਾਮਬੰਦੀ ਕੀਤੀ ਜਾ ਰਹੀ ਆ। ਜੇਕਰ ਸਰਕਾਰ ਕੁਝ ਨਹੀਂ ਲੈ ਕੇ ਆਉਂਦੀ ਤਾਂ ਅਸੀਂ ਇੱਕ ਬਹੁਤ ਵੱਡਾ ਗੁਪਤ ਐਕਸ਼ਨ ਜਿਹੜਾ ਵਾ ਉਹ ਕਰਨ ਦੀ ਤਿਆਰੀ ਦੇ ਵਿੱਚ ਹੈਗੇ ਹਾਂ।
ਆਉਣ ਵਾਲੇ 2027 ਚ ਵੋਟਾਂ ਨੇ, ਔਰ ਜੇ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੀ ਮੰਗ ਨਾ ਮੰਨੀ ਗਈ, 2027 ਦੇ ਵਿੱਚ ਤੁਹਾਡਾ ਕੀ ਐਕਸ਼ਨ ਹੋਏਗਾ?
ਦੇਖੋ ਜੀ, ਇਹ ਤੇ ਪੰਜਾਬ ਭਰ ਦੇ ਤੁਸੀਂ ਬੱਚੇ ਬੱਚੇ ਨੂੰ, ਚਾਹੇ ਬੁੱਢੇ ਬਜ਼ੁਰਗ, ਕਿਸੇ ਨੂੰ ਵੀ ਪੁੱਛ ਕੇ ਦੇਖ ਲਓ, ਪੰਜਾਬ ਸਰਕਾਰ ਦਾ ਅਕਸ ਜਿਹੜਾ ਹੈ ਬਹੁਤ ਗਿਰਿਆ ਹੈ। ਜੇ ਅੱਜ ਦੀ ਤਰੀਕ ਦੇ ਵਿੱਚ ਵੋਟਾਂ ਪੈ ਜਾਣ ਤੇ ਸ਼ਾਇਦ ਹੈ ਵੀ ਇਹ 2-3 ਤੋਂ ਵੱਧ ਸੀਟਾਂ ਜਿਹੜੀਆਂ ਲੈ ਜਾਣ। ਜੇਕਰ ਇਹ ਇਸ ਆਪਣੇ ਗਿਰੇ ਹੋਏ ਅਕਸ ਨੂੰ ਇਹ ਬਦਲਣਾ ਚਾਹੁੰਦੇ ਆ, ਉੱਚਾ ਚੁੱਕਣਾ ਚਾਹੁੰਦੇ ਆ, ਤੇ ਇਹ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਆ, ਸਾਡੀ ਮੰਗ ਜਿਹੜੀ ਆ ਪਹਿਲ ਦੇ ਆਧਾਰ ਤੇ ਪੂਰੀ ਕਰਨ, ਬਾਕੀ ਜਥੇਬੰਦੀਆਂ ਪੰਜਾਬ ਦੇ ਲੋਕਾਂ ਦਾ ਕੰਮ ਕਰਨ, ਫਿਰ ਇਹਨਾਂ ਦਾ ਕੋਈ ਵਕਾਰ ਬਣ ਸਕਦਾ ਹੈ। ਅਦਰਵਾਈਜ਼ ਇਹ ਬਿਲਕੁਲ ਜ਼ੀਰੋ ਹੈ ਜੀ 2027 ਦੀਆਂ ਚੋਣਾਂ ਦੇ ਵਿੱਚ।